ਆਪਾਂ ਨਾ ਵੀਰੇ ਆ ਫੀਡ ਦੀ ਵੀਡੀਓ ਪਾਉਣੇ ਆ, ਕੋਈ ਤੁਹਾਨੂੰ ਇਹ ਝੂਠ ਮਾਰ ਕੇ ਵੀਡੀਓ ਨਹੀਂ ਬਣਾਉਂਦੇ ਆਪਾਂ ਵੀ ਜੇ ਤੁਹਾਡੀ ਮੱਝ ਦਸ ਕਿਲੋ ਦੁੱਧ ਦਿੰਦੀ ਆ ਤਾਂ ਬਾਰਾਂ ਕਰ ਜੂ ਕਿ ਪੰਦਰਾਂ ਕਰ ਜੂ। ਜਿਹੜੀ ਮੈਂ ਚੀਜ਼ ਪਾਉਣਾ, ਕਿਵੇਂ ਫੀਡ ਬਣਾ ਕੇ ਲਿਆਂਦੀ, ਕੀ ਕੀ ਸਮਾਨ ਪਾਇਆ, ਮੈਂ ਤਾਂ ਤੁਹਾਡੇ ਨਾਲ ਉਹ ਸਾਂਝਾ ਕਰਨਾ ਭਰਾਵੋ। ਜੇ ਵੀਡੀਓ ਸਾਰੀ ਦੇਖ ਕੇ ਤੁਹਾਨੂੰ ਚੰਗੀ ਲੱਗੂ ਤਾਂ ਅੱਗੇ ਸ਼ੇਅਰ ਕਰ ਦਿਓ, ਨਹੀਂ ਬਈ ਅੱਗੇ ਸਕਿੱਪ ਕਰ ਲਿਓ ਵੀਡੀਓ। ਵੀਰੇ ਆ ਦੇਖ ਲਓ ਜਿਹੜੀ ਆਪਣੀ ਫੀਡ ਆ, ਇਹ ਆਪਾਂ ਪਹਿਲਾਂ ਤਾਂ ਜਿਹੜੀ ਤਾਂ ਸ਼ਾਮ ਨੂੰ ਸੰਨੀ ਹਰਾ ਚਾਰਾ ਰਲਾਉਣਾ, ਸਵੇਰੇ ਫੀਡ ਭਿਉਂਵਾਂਗੇ, ਤੇ ਜਿਹੜੀ ਸਵੇਰੇ ਭਿਉਂਤੀ ਹੁੰਦੀ ਆ ਉਹਨੂੰ ਸ਼ਾਮ ਨੂੰ ਰਲਾਉਣਾ। ਤੇ ਜਿਹੜੇ ਆ ਬਈ ਪਤੀਲੇ 'ਚ ਆ, ਇਹ ਆਪਾਂ ਲੇਟੀ ਬਣਾਉਣੇ ਹੁੰਦੇ ਆ ਕਣਕ ਦਾ, ਜਿਹਨੂੰ ਦਲੀਆ ਕਹਿ ਦਿੰਦੇ ਹਰਿਆਣੇ 'ਚ ਤਾਂ, ਇਹ ਅਲੱਗ ਤੋਂ ਰਿੰਨਦੇ ਆ। ਤਿੰਨ ਤੋਂ ਚਾਰ ਕਿਲੋ ਇਹ ਆਪਾਂ ਸਾਰੇ ਪਸ਼ੂਆਂ ਵਾਸਤੇ ਇੱਕ ਟਾਈਮ 'ਚ ਰਿੰਨ ਲੈਂਦੇ ਆ। ਅੱਧੀ ਸੁਬਾਹ ਪਾਉਂਦੇ, ਅੱਧੀ ਪਾਉਂਦੇ ਸ਼ਾਮ ਨੂੰ। ਆਹ ਬੱਠਲ 'ਚ ਆ ਜਿਵੇਂ ਬਾਈ, ਇਹ ਮੈਂ ਰੌਣਕ ਨੂੰ ਤੇ ਉਹਦੀ ਧੀ ਨਿੰਮੋ ਦੋਨਾਂ ਨੂੰ ਪਾਉਂਗਾ। ਇਹ ਤਕਰੀਬਨ ਇਹ 'ਚ ਫੀਡ ਆ ਜਾਂਦੀ ਹੈ ਤਿੰਨ ਤੋਂ ਸਾਢੇ ਤਿੰਨ ਕਿਲੋ ਇੱਕ ਟਾਈਮ ਦੀ, ਤਿੰਨ ਤੋਂ ਸਾਢੇ ਤਿੰਨ ਕਿਲੋ ਫੀਡ ਆ ਜਾਂਦੀ ਆ ਤੇ ਵਧੀਆ ਖੁਸ਼ ਹੋ ਕੇ ਪਸ਼ੂ ਖਾਂਦੇ ਆ, ਕੋਈ ਚੱਕਰ ਨਹੀਂ ਵੀ ਛੱਡ ਦੇਣਗੇ ਜਾਂ ਹੋਰ।
ਆਹ ਦੇਖ ਲਓ ਬਾਈ,
ਆਹ ਦੇਖ ਲਓ ਬਈ ਬੱਠਲ ਪੂਰਾ ਭਰਿਆ ਤੇ ਪਰਚੀ ਨਾਲ ਲਾਤੀ ਆਪਾਂ।
ਇਹ ਪਾਵਾਂਗੇ।
ਕਿਸੇ ਭਰਾ ਨੂੰ ਜੇ ਸਮਝ ਨਾ ਲੱਗੂ, ਮੈਂ ਕਮੈਂਟ ਦੇ ਵਿੱਚ ਇਹ ਪਰਚੀ ਪਾ ਦੂੰ। ਭਰਾ ਬਣੇ ਫੋਨ ਨਾ ਤੁਸੀਂ ਫੋਨ ਫਿਰ ਬਾਹਲੇ ਆਉਣ ਲੱਗ ਜਾਂਦੇ ਅਗਲਾ। ਉਹੀ ਚੀਜ਼ ਆਪਾਂ ਵੀਡੀਓ 'ਚ ਦੱਸੀ ਆ, ਉਹੀ ਤੁਹਾਨੂੰ ਫੋਨ 'ਤੇ ਦੱਸਣੀ ਆ। ਤਾਂ ਇਹ ਤੋਂ ਚੰਗਾ ਤੁਸੀਂ ਵੀਡੀਓ ਚੰਗੀ ਤਰ੍ਹਾਂ ਧਿਆਨ ਨਾਲ ਸਮਝ ਕੇ ਦੇਖ ਲਓ ਤੇ ਤਾਂ ਕਿ ਤੁਹਾਨੂੰ ਸਮਝ ਆਵੇ, ਤੇ ਜਾਂ ਪਰਚੀ ਪੜ੍ਹ ਲਿਓ। ਤਿੰਨ ਕੁਆਂਟਲ ਤੋਂ ਲੈ ਕੇ ਸਵਾ ਤਿੰਨ ਕੁਆਂਟਲ ਮੈਂ ਫੀਡ ਬਣਾਉਣਾ ਹੁੰਦਾ। ਕੋਈ ਇਹ ਪੱਕਾ ਫਾਰਮੂਲਾ ਨਹੀਂ ਵੀ ਬਈ ਇਹਦੇ ਨਾਲ ਤੁਹਾਡੇ ਪਸ਼ੂ ਦੁੱਧ ਦੇਣਗੇ। ਮੇਰੇ ਪਸ਼ੂ ਇਹਦੇ ਨਾਲ ਵਧੀਆ ਦੁੱਧ ਦਿੰਦੇ। ਤੁਸੀਂ ਇਹ ਪਵਾ ਕੇ ਵਧੀਆ ਬਈ ਵਰਤ ਸਕਦੇ ਹੋ, ਕੋਈ ਮਾੜੀ ਚੀਜ਼ ਨਹੀਂ। ਬਜ਼ਾਰੂ ਫੀਡਾਂ ਤੋਂ ਤਾਂ ਹਜ਼ਾਰ ਗੁਣਾ ਚੰਗੀ ਹੈ। ਐਵੇਂ ਲੋਕ ਝੂਠ ਮਾਰ ਮਾਰ ਕੇ ਕੋਈ ਮਸਾਲੇ ਦੱਸੀ ਜਾਂਦਾ, ਆਹ ਪਾ ਦਿਓ ਦੁੱਧ ਡਬਲ ਹੋ ਜੂ, ਐਂ ਹੋ ਜੂ। ਨਾ ਬਈ ਦੁੱਧ ਡਬਲ ਹੋਣਾ ਏ, ਫਿਰ ਤਾਂ ਅਗਲਾ ਬਸ ਇਹ ਚੀਜ਼ਾਂ ਪਾ ਪਾ ਕੇ ਉਹ ਕਰਦੇ। ਹਾਂ, ਫੀਡ ਪਾਓ ਵਧੀਆ, ਸਮਾਨ ਵਧੀਆ ਪਾਓ, ਆਪਦੇ ਅੱਖਾਂ ਦੇ ਸਾਹਮਣੇ ਬਣਾ ਕੇ ਲਿਆਓ ਬਜ਼ਾਰੂ ਫੀਡਾਂ ਨਾਲ। ਨਾ ਪੁੱਤ ਇੱਧਰ ਆ ਜਾ। ਤੇ ਐਂ ਸੰਨੀ ਲਾ ਦਿੰਦੇ ਆ ਬੱਤ ਬੱਤਕ ਦੀ ਟੋਕਰੀ ਨਾ ਤੂੜੀ ਦੀ ਹੋ ਜਾਂਦੀ ਆ। ਆਹ ਦੇਖ ਲਓ, ਤੇ ਵਧੀਆ ਖੁਸ਼ ਹੋ ਕੇ ਪਸ਼ੂ ਖਾਂਦੇ ਆ, ਉਹ ਵੀ ਤੁਹਾਨੂੰ ਦਿਖਾ ਦਾਂਗੇ। ਐ ਨਹੀਂ ਇੱਕ ਕਣ ਵੀ ਤੂੜੀ ਦਾ ਛੱਡ ਦੇਣਗੇ, ਨਹੀਂ ਤਾਂ ਲੋਕਾਂ ਦੀਆਂ ਖੁਰਨੀਆਂ ਰਹਿੰਦੀਆਂ ਭਰੀਆਂ, ਖੁਰਨੀਆਂ ਭਰੀਆਂ ਰਹਿੰਦੀਆਂ, ਤੂੜੀ ਪਾ ਦਿੰਦੇ ਮਣ ਪੱਕੀ, ਨਾ ਉਹ ਫੀਡ ਅਸਰ ਕਰਦੀ ਆ, ਨਾ ਉਹ ਬਸ ਰੁਲਦੀ ਰਹਿੰਦੀ ਆ। ਆਹ ਲਿਆ ਕੇ ਬੰਨ ਦਸ ਮਿੰਟਾਂ ਦੇ ਵਿੱਚ ਵਿੱਚ ਆਹ ਦੇਖ ਲਓ।
ਆਹ ਦੇਖੋ ਐ ਨਹੀਂ ਲੋਕਾਂ ਕੋ ਖੁਰਨੀਆਂ ਭਰਤੀਆਂ ਤੂੜੀ ਦੀਆਂ ਤੇ ਬਾਅਦ ਚੋਂ ਪਸ਼ੂ ਖਾਣ ਨਾ। ਜਮਾ ਠੀਕ ਠਾਕ ਜੀ ਤੂੜੀ ਪਾਓ। ਹਾਂ, ਇਹ ਵੀ ਨਹੀਂ ਵੀ ਜਿਵੇਂ ਆਪਾਂ ਕਹਿ ਦਈਏ ਕਿਲੋ ਤੂੜੀ ਨਾਲ ਹੀ ਪਸ਼ੂ ਰੱਜ ਜੂ, ਹਿਸਾਬ ਸਿਰ ਜੀ ਦੀਆਂ ਟੋਕਰੀ ਜੀ ਹੋਵੇ। ਆਹ ਦੇਖ ਰੌਣਕ ਦੇਖ ਬਈ, ਪਸ਼ੂਆਂ ਵਾਂਗੂ ਐ ਨਹੀਂ ਵੀਰੇ ਮੂੰਹ ਜਾਂ ਮਾਰੀ ਜਾਣਗੇ ਬਾਅਦ ਚੋਂ। ਫੀਡ ਹੋ ਜਾਂਦੀ ਆ, ਲੇਟੀ ਹੋ ਜਾਂਦੀ ਆ ਵਿੱਚ, ਨਾਲੇ ਮਿਨਰਲ ਮਿਕਸਚਰ ਵਗੈਰਾ ਵੀ ਪਾਉਣੇ ਆ, ਉਵੇਂ ਨਹੀਂ ਛੱਡ ਦਿੰਦਾ ਇਹ ਫਿਰ। ਸਹੀ ਦਸ ਮਿੰਟਾਂ ਨੂੰ ਖੁਰਨੀਆਂ ਖਾਲੀ, ਬਿਲਕੁਲ ਸਾਫ਼, ਕਣ ਵੀ ਨਹੀਂ ਵਿੱਚ ਥਿਆਉਣਾ ਸਾਰੀਆਂ ਨੇ। ਤੇ ਦੁੱਧ ਵੀ ਜਮਾ ਇਹ ਫੀਡ ਤੇ ਬਾਈ ਆਪਾਂ ਨੂੰ ਪੂਰਾ ਵਧੀਆ ਦੁੱਧ ਦੇ ਜਾਂਦੀਆਂ। ਜਦੋਂ ਇਹ ਸਾਰੀ ਸੰਨੀ ਸੁੰਨੀ ਖਾ ਲਈ, ਪਾਣੀ ਪਿਆ ਕੇ ਬਾਈ ਧਾਰਾਂ ਕੱਢ ਲਾਂਗੇ। ਧਾਰਾਂ ਤੋਂ ਬਾਅਦ ਬੰਨਾਂਗੇ ਸ਼ਾਮ ਨੂੰ, ਰਾਤ ਨੂੰ ਅੰਦਰ। ਆਹ ਦੇਖੋ, ਇਹ ਅੰਦਰ ਆ ਗਿਆ ਸਾਰਿਆਂ ਦਾ ਸਿਸਟਮ। ਇਹ ਹਰਾ ਚਾਰਾ ਆ ਜਾਂਦਾ ਤੇ ਵਿੱਚ ਰਲਾ ਕੇ ਵਧੀਆ ਵੀਰੇ ਤੂੜੀ ਹਨਾ, ਇਹ ਪਾ ਦਿੰਦੇ ਹਰਾ ਚਾਰਾ, ਇੱਥੇ ਬੰਨ ਦਾਂਗੇ। ਧਾਰ ਤੋਂ ਬਾਅਦ ਇਹ ਆ ਕੇ ਹਰਾ ਚਾਰਾ ਖਾ ਕੇ ਪਾਣੀ ਪੂਣੀ ਪੀਤਾ ਹੋਊ, ਰੱਜ ਕੇ ਆਰਾਮ ਨਾਲ ਬਹਿ ਜਾਣਗੇ। ਹਾਂ, ਛੋਟੇ ਬੱਚਿਆਂ ਦੀ ਆ, ਇਹਨਾਂ ਨੂੰ ਫੀਡ ਪਾ ਦਿੰਦੇ ਆ ਫੁੱਲ, ਜਿੰਨੀ ਰਾਤ ਨੂੰ ਖਾਣੀ ਆ ਰੱਜ ਕੇ ਖਾਈ ਜਾਂਦੇ ਆ ਤੇ ਪਾਣੀ ਪੀ ਜਾਂਦੇ ਆ, ਆਪੇ ਗਰੋਥ ਲੈਣਗੇ ਜਦੋਂ ਫੀਡ ਚੱਕਣ ਲੱਗ ਗਏ। ਇਹ ਆਪਣਾ ਬਈ ਸਿਸਟਮ ਆ ਤੇ ਇਹ ਪਸ਼ੂਆਂ ਦੀ ਖਾਦ ਖੁਰਾਕ ਆ। ਤੇ ਬਾਕੀ ਜੇ ਚੰਗੇ ਲੱਗਿਆ ਤਾਂ ਜਰੂਰ ਕਮੈਂਟ ਕਰਿਓ ਕਿਵੇਂ ਤੁਹਾਨੂੰ ਆਪਣੇ ਜਾਨਵਰ ਲੱਗੇ ਵੀਰੇ। ਛੋਟਾ ਜਿਹਾ ਆਪਣਾ ਫਾਰਮ ਆ।